ਜੀ, ਬਹੁਤ ਵਧੀਆ ਉਹਨਾਂ ਦਾ ਰਿਜ਼ਲਟ ਆਇਆ।
ਗ੍ਰਿਫਨ ਦਾ ਡੈਮੋ ਲਵਾਇਆ ਸੀਗਾ, ਉਹਦਾ ਰਿਜ਼ਲਟ ਬਹੁਤ ਵਧੀਆ ਆ। ਬਾਕੀ ਝੋਨੇ ਨਾਲੋਂ 3 ਤੋਂ 4 ਕੁਇੰਟਲ ਝਾੜ ਦਾ ਵੀ ਫਰਕ ਆ।
ਜਿਹੜੇ ਕਿ ਰਿਜ਼ਲਟ ਬਹੁਤ ਵਧੀਆ।
ਤੇ ਰਿਜ਼ਲਟ ਯਾਨੀ ਇੱਕ ਨੰਬਰ ਮਿਲਿਆ।
ਇਹਦੀ ਗਰੋਥ ਰੁਕ ਗਈ ਸੀ, 5-6 ਦਿਨ ਹੋਏ ਆ, ਇਹਦਾ ਬਹੁਤ ਵਧੀਆ ਰਿਜ਼ਲਟ ਆਏਗਾ।
ਅੱਜ ਫੀਲਡ ਦੇ ਵਿੱਚ ਅਸੀਂ ਵਿਜ਼ਿਟ ਕੀਤਾ ਹੈ।
ਅੱਛਾ ਜੀ।
ਤਾਂ ਪਿਛਲੀ ਫਸਲਾਂ ਦਾ ਰਿਵਿਊ ਵੀ ਲਿਆ, ਉਹਦੇ ਬਾਰੇ ਫਾਰਮਰਸ ਨੇ ਬਹੁਤ ਚੰਗਾ ਦੱਸਿਆ, ਜੋ ਜੋ ਆਪਾਂ ਦਵਾਈਆਂ ਪਾਈਆਂ, ਕਿਸ ਤਰੀਕੇ ਦੇ ਰਿਜ਼ਲਟ ਰਹੇ ਹੈ। ਆਪਾਂ ਜੋ ਚੰਗੇ ਰਿਜ਼ਲਟ ਆਏ ਉਹਨਾਂ ਨੂੰ ਅੱਗੇ ਕੈਰੀ ਵੀ ਕਰਾਂਗੇ ਤੇ ਕੁਛ ਇੱਕ ਪ੍ਰੋਡਕਟ ਇਹੋ ਜਿਹੇ ਹੈ ਜਿਨ੍ਹਾਂ ਨੂੰ ਕਿ ਆਪਾਂ ਅੱਗੇ ਕਣਕ ਦੇ ਵਿੱਚ ਚਲਾਉਣਾ ਚਾਹੁੰਦੇ ਹਾਂ। ਕਾਰਨ ਕੀ ਹੈ ਕਿ ਕਣਕ ਨੂੰ ਪਿਛਲੇ ਸਾਲ ਦੀ ਜੇ ਆਪਾਂ ਗੱਲ ਕਰੀਏ, ਇੱਕ ਦੋ ਸਮੱਸਿਆਵਾਂ ਆਈਆਂ ਸੀ। ਤੁਸੀਂ ਦੇਖਿਆ ਹੋਣਾ ਕਿ ਜਦੋਂ ਕਈ ਦਿਨ ਧੁੱਪ ਨਹੀਂ ਨਿਕਲੀ, ਧੁੰਦ ਪੈ ਗਈ, ਇੱਕ ਮਾਹੌਲ ਜਿਹਾ ਇਸ ਤਰੀਕੇ ਦਾ ਬੱਦਲ ਜਿਹੇ ਬਣੇ ਰਹੇ ਸੀਗੇ ਕਿ ਸੂਰਜ ਦੀ ਗਰਮੀ ਨਹੀਂ ਲੱਗੀ, ਜਿਹਦੇ ਕਰਕੇ ਪੌਦਿਆਂ ਦੀ ਜਿਹੜੀ ਪ੍ਰਕਾਸ਼ ਸੰਸਲੇਸ਼ਣ ਹੁੰਦੀ ਹੈ ਉਹ ਪੂਰੀ ਤਰੀਕੇ ਨਾਲ ਨਹੀਂ ਹੋ ਸਕੀ।
ਜੋ ਧੁੰਦ ਪੈ ਗਈ ਸੀ ਉਦੋਂ। ਨਹੀਂ ਹੋ ਸਕੀ।
ਆਪਾਂ ਨੂੰ ਕਈ ਵਾਰ ਇਹ ਲੱਗਦਾ ਹੈ ਕਿ ਆਪਾਂ ਵੱਧ ਯੂਰੀਆ ਪਾ ਦਿਆਂਗੇ ਤਾਂ ਪਲਾਂਟ ਚੱਲ ਪਊਗਾ ਜਾਂ ਡੀਏਪੀ ਵੱਧ ਪਾ ਦਿਆਂਗੇ ਤਾਂ ਪਲਾਂਟ ਚੱਲ ਪੈਣਗੇ। ਹਕੀਕਤ ਇਸ ਉਲਟ ਹੈ। ਪਲਾਂਟ ਸਿਰਫ ਦੋ ਤਰੀਕਿਆਂ ਨਾਲ ਚੱਲਦੇ ਹੈ। ਪਹਿਲਾ, ਜ਼ਮੀਨ ਦੇ ਵਿੱਚ ਜਿਹੜੇ ਸੂਖਮ ਜੀਵ ਹੈ ਉਹ ਕਿੰਨੀ ਖੁਰਾਕ ਪੌਦੇ ਨੂੰ ਦੇਈ ਜਾਂਦੇ ਹੈ।
ਠੀਕ ਹੈ।
ਦੂਸਰਾ, ਜਿਹੜਾ ਸੂਰਜ ਦੀ ਰੋਸ਼ਨੀ ਹੈ ਉਹ ਕਿੰਨੀ ਮਿਲੀ ਜਾਂਦੀ ਹੈ। ਇਹਦੇ ਆਧਾਰ ਦੇ ਉੱਤੇ ਫਸਲ ਚੰਗੀ ਹੁੰਦੀ ਹੈ।
ਠੀਕ ਹੈ। ਇੱਕ ਭਾਜੀ ਮੈਂ ਨਾ ਤੁਹਾਡੇ ਨਾਲ ਗੱਲ ਡਿਸਕਸ ਕਰਨੀ ਸੀ। ਇੱਕ ਤੁਹਾਡਾ IPL ਦਾ ਗ੍ਰਿਫਨ ਆਇਆ ਵਾ, ਜਿਹਨੂੰ ਮੈਨੂੰ ਅੱਜ ਬਿਲਿੰਗ ਕੀਤੀ ਆ ਤੁਸੀਂ।
ਹਾਂਜੀ। ਜੀ ਜੀ।
ਇਸ ਬਾਰੇ ਮੈਂ ਤੁਹਾਡੇ ਕੋਲ ਜਾਣਕਾਰੀ ਲੈਣਾ ਚਾਹੁੰਦਾ ਕਿ ਜ਼ਿਮੀਂਦਾਰ ਨੂੰ ਕੀ ਅਪਡੇਟ ਕੀਤਾ ਜਾਵੇ ਕਿ ਜਿਹੜੀ ਉਹਨਾਂ ਕਣਕ ਵਾਸਤੇ ਸਭ ਤੋਂ ਬੈਸਟ ਹੋਵੇ ਚੀਜ਼ ਹੈ।
ਦੇਖੋ, ਗ੍ਰਿਫਨ ਦੀ ਜੇਕਰ ਗੱਲ ਕੀਤੀ ਜਾਵੇ, ਇਹ ਤਿੰਨ ਦਵਾਈਆਂ ਨੂੰ ਮਿਲਾ ਕੇ ਬਣਿਆ ਹੋਇਆ ਹੈ।
ਅੱਛਾ ਜੀ।
ਯੂਨੀਵਰਸਿਟੀ ਵੀ ਇਹਦੇ ਬਾਰੇ ਕਹਿੰਦੀ ਹੈ, ਪੰਜਾਬ ਐਗਰੀਕਲਚਰ ਯੂਨੀਵਰਸਿਟੀ ਦਾ ਰਿਕਮੈਂਡੇਸ਼ਨ ਹੈ ਆਲੂ ਦੇ ਉੱਤੇ, ਗੰਨੇ ਦੇ ਉੱਤੇ ਤੇ ਹੋਰ ਵੀ ਕਈ ਸਾਰੀ ਫਸਲਾਂ ਦੇ ਵਿੱਚ, ਜੇਕਰ ਤੁਸੀਂ ਜਿਹੜਾ ਇਹਦੇ ਵਿੱਚ ਟੈਕਨੀਕਲ ਹੈ ਇਹਦੀ ਵਰਤੋਂ ਕਰਦੇ ਹੋ ਤਾਂ ਤੁਹਾਡੀ ਫਸਲ ਦਾ ਝਾੜ ਜ਼ਰੂਰ ਵੱਧਦਾ ਹੈ।
ਠੀਕ ਹੈ।
ਤਾਂ ਗੱਲ ਕਰੀਏ ਇਹਦੇ ਵਿੱਚ ਹੈ ਕੀ, ਇਹਦੇ ਵਿੱਚ ਤਿੰਨ ਮੁੱਖ ਤੌਰ ਤੇ ਬੈਕਟੀਰੀਆ ਦਾ ਕਲਚਰ ਪਾਇਆ ਗਿਆ ਜੀ। ਪਹਿਲਾ ਜਿਹਨੂੰ ਆਪਾਂ ਅਜੋਟੋਬੈਕਟਰ ਕਹਿੰਦੇ ਹਾਂ।
ਠੀਕ ਹੈ।
ਤੁਸੀਂ ਦੇਖਦੇ ਹੋ ਕਿ ਆਮ ਤੌਰ ਤੇ ਆਪਾਂ ਨੂੰ ਕਿਹਾ ਜਾਂਦਾ ਕਿ ਕਣਕਾਂ ਦੇ ਵਿੱਚ ਯੂਰੀਆ ਘੱਟ ਪਾਓ, ਝੋਨੇ ਦੇ ਵਿੱਚ ਯੂਰੀਆ ਘੱਟ ਪਾਓ। ਇੱਕ ਗੱਲ ਨੂੰ ਸਮਝੋ ਕਿ ਕਿਸਾਨ ਨੂੰ ਕੋਈ ਸ਼ੌਂਕ ਨਹੀਂ ਹੈ ਵੱਧ ਯੂਰੀਆ ਪਾਉਣ ਦਾ, ਨਾ ਉਹਨੂੰ ਵੱਧ ਖਰਚਾ ਕਰਨ ਦਾ ਸ਼ੌਂਕ ਹੈ, ਨਾ ਵਾਰ-ਵਾਰ ਖੇਤ 'ਚ ਗੇੜੇ ਮਾਰਨ ਦਾ ਸ਼ੌਂਕ ਹੈ। ਉਹਨੂੰ ਸਹੀ ਹੱਲ ਨਹੀਂ ਮਿਲਦਾ, ਇਸ ਕਰਕੇ ਯੂਰੀਆ ਵੱਧ ਪਾਉਂਦਾ ਹੈ।
ਠੀਕ ਹੈ।
ਇਹਦੇ ਵਿੱਚ ਇੱਕ ਅਜ਼ੋਟੋਬੈਕਟਰ ਨਾਮ ਦਾ ਬੈਕਟੀਰੀਆ ਹੈ। ਯੂਰੀਆ ਦੇ ਵਿੱਚੋਂ ਜਿਹੜੀ 46% ਨਾਈਟ੍ਰੋਜਨ ਮਿਲਣੀ ਹੁੰਦੀ ਹੈ, ਉਹ 78% ਨਾਈਟ੍ਰੋਜਨ ਆਪਣੀ ਹਵਾ ਦੇ ਵਿੱਚ ਵੀ ਹੁੰਦੀ ਹੈ।
ਹੁੰਦੀ।
ਤਾਂ ਅਜ਼ੋਟੋਬੈਕਟਰ ਉਸੇ ਹਵਾ ਨੂੰ ਕੰਸੰਟਰੇਟ ਕਰਕੇ ਜਾਂ ਕਹਦੇ ਕਿ ਫਿਕਸ ਕਰਕੇ ਜਿਹੜਾ ਪੌਦਾ ਹੈ ਉਹਦੀ ਜੜ੍ਹਾਂ 'ਚ ਦਿੰਦੀ ਹੈ।
ਜੜ੍ਹਾਂ 'ਚ ਦਿੰਦੀ ਹੈ, ਜਿਹਦੇ ਕਰਕੇ
ਤਾਂ ਜਦੋਂ ਨਾਈਟ੍ਰੋਜਨ ਦੀ ਪੂਰਤੀ ਹੋ ਗਈ, ਨਾ ਤਾਂ ਤੁਹਾਨੂੰ ਐਕਸਟਰਾ ਯੂਰੀਆ ਪਾਉਣ ਦੀ ਲੋੜ ਹੈ, ਨਾ ਜਿਹੜੀ ਸਿੰਥੈਟਿਕ ਯੂਰੀਆ ਦੇ ਕਰਕੇ ਬਿਮਾਰੀਆਂ ਲੱਗਦੀਆਂ, ਕੋਈ ਸਮੱਸਿਆ ਆਉਂਦੀ ਹੈ, ਉਹ ਆਵੇ।
ਠੀਕ ਹੈ।
ਦੂਜਾ, ਖੇਤ ਲਈ ਇਹ ਤੁਹਾਡੇ ਲਾਹੇਵੰਦ ਹੈ ਹੀ ਹੈ।
ਠੀਕ ਹੈ ਜੀ।
ਦੂਸਰਾ ਜਿਹੜਾ ਇਹ 'ਚ ਚੀਜ਼ ਪਾਈ ਹੋਈ ਹੈ, ਉਹਨੂੰ ਕਿਹਾ ਜਾਂਦਾ ਕਿ ਫੋਸਫੇਟ ਸੋਲੂਬਲਾਈਜ਼ਿੰਗ ਬੈਕਟੀਰੀਆ। ਉਹ ਕੀ ਕਰਦਾ ਹੈ ਕਿ ਤੁਸੀਂ ਦੇਖਿਆ ਹੋਣਾ ਕਿ ਆਪਣੇ ਖੇਤਾਂ ਵਿੱਚ ਤਕਰੀਬਨ 5 ਸਾਲ, 10 ਸਾਲ, 20 ਸਾਲਾਂ ਤੋਂ DAP ਪਈ ਜਾਂਦੀ ਹੈ ਜਾਂ ਫਾਸਫੋਰਸ ਦਾ ਕੋਈ ਵੀ ਇੱਕ ਤੱਤ ਪਈ ਜਾਂਦਾ ਹੈ, ਤਾਂ ਕੀ ਪੌਦਾ ਉਹਨੂੰ 100% ਲੈ ਸਕਦਾ? ਉਹ ਬਿਲਕੁਲ ਨਹੀਂ ਲੈ ਪਾਉਂਦਾ।
ਨਹੀਂ ਪਾ ਲੈਂਦਾ।
ਉਹਦੀ ਇੱਕ ਛੋਟਾ ਜਿਹਾ ਹਿੱਸਾ ਹੈ ਜਿਹੜਾ ਕਿ ਪੌਦਾ ਲੈ ਲੈਂਦਾ।
ਠੀਕ ਹੈ।
ਹੁਣ ਪਹਿਲਾਂ DAP 10 kilo ਕੰਮ ਕਰ ਜਾਂਦੀ ਸੀ, ਅੱਜ ਕੱਲ੍ਹ ਉਹ ਵੱਧ ਕੇ 50-60 ਕਿਲੋ ਤੱਕ ਆ ਗਈ।
75 ਕਿਲੋ ਤੱਕ ਵੀ ਲੋਕੀ ਪਾਣ ਡੇ ਆ।
ਬਿਲਕੁਲ, ਪੁਰਾਣੇ ਬਜ਼ੁਰਗਾਂ ਨਾਲ ਗੱਲ ਕਰਦੇ ਆ, ਉਹ ਕਹਿੰਦੇ 5 ਕਿਲੋ ਦੀ ਥੈਲੀ ਆਈ ਸੀ।
ਜੋ ਸਟਾਰਟਿੰਗ ਹੋਈ।
ਇਹੋ ਜਿਹਾ ਕੀ ਹੋਇਆ ਕਿ ਹੁਣ ਉਹ 5 ਕਿਲੋ ਕੰਮ ਨਹੀਂ ਕਰਦੀ ਤੇ 75 ਕਿਲੋ ਪਾਉਣੀ ਪੈਂਦੀ ਹੈ?
ਪਾਉਣੀ ਪੈਂਦੀ ਹੈ।
ਕਾਰਨ ਕੀ ਹੈ ਕਿ ਪਹਿਲਾਂ ਜਿੰਨੀ ਤੁਸੀਂ DAP ਫਸਲ ਦੇ ਵਿੱਚ ਪਾਉਂਦੇ ਸੀਗੇ, ਉਹ ਪੌਦੇ ਨੂੰ ਲੱਗਦੀ ਸੀ, ਉਹ ਜੜ੍ਹਾਂ ਰਾਹੀਂ ਖਿੱਚਦਾ ਸੀਗਾ।
ਠੀਕ ਹੈ।
ਅੱਜ ਉਹਦਾ ਬਹੁਤ ਛੋਟਾ ਹਿੱਸਾ ਲਈ ਜਾਂਦਾ ਤੇ ਬਾਕੀ ਦਾ ਹਿੱਸਾ ਜ਼ਮੀਨ ਦੇ ਵਿੱਚ ਜਮ੍ਹਾਂ ਹੋ ਜਾਂਦਾ।
ਜਮ੍ਹਾਂ ਹੋ ਜਾਂਦਾ ਵਾ।
ਹੁਣ ਦੇਖੋ, ਜਿੰਨੀ ਫਾਸਫੋਰਸ ਜ਼ਮੀਨ ਦੇ ਵਿੱਚ ਜਮ੍ਹਾਂ ਹੁੰਦੀ ਜਾਊਗੀ, ਤੁਸੀਂ ਦੇਖੋਗੇ ਨਾ ਜ਼ਮੀਨ ਕਰੜੀ ਹੋ ਗਈ ਹੈ ਪਹਿਲਾਂ ਨਾਲੋਂ।
ਸਖਤ ਹੋ ਗਈ ਹੈ।
ਆਪਾਂ ਨੂੰ ਵੱਡੇ ਟਰੈਕਟਰ ਰੱਖਣੇ ਪੈਂਦੇ ਆ, ਹਲ ਡੂੰਘੇ ਲਾਉਣੇ ਪੈਂਦੇ ਆ, ਸੁਹਾਗੇ ਦੇ ਉੱਤੇ ਭਾਰ ਰੱਖਣਾ ਪੈਂਦਾ ਕਿ ਡਲੇ ਫੁੱਟ ਜਾਣ।
ਡੋਂਗੇ ਲਾਉਣੇ ਪੈਂਦੇ ਆ।
ਉਹਦਾ ਕਾਰਨ ਕੀ ਹੈ? ਜ਼ਮੀਨ ਸਖਤ ਹੋ ਗਈ ਹੈ, ਫੋਸਫੇਟ ਦੀ ਮਾਤਰਾ ਵੱਧ ਗਈ ਹੈ ਉਹਦੇ ਵਿੱਚ।
ਵੱਧ ਗਈ ਹੈ।
ਇੱਕ ਤਾਂ ਜ਼ਮੀਨ ਦੇ ਵਿੱਚ ਫਾਸਫੋਰਸ ਬਹੁਤ ਪਈ ਹੈ, ਦੂਜਾ ਜਿਹੜੀ ਆਪਾਂ DAP ਪਾਈ ਜਾਂਦੇ ਹਾਂ ਉਹਦੇ ਵਿੱਚ ਫਾਸਫੋਰਸ ਪ੍ਰੋਪਰ ਮਿਲਦੀ ਨਹੀਂ ਗੀ।
ਪ੍ਰੋਪਰ ਮਿਲਦੀ ਨਹੀਂ ਉਹਨੂੰ।
ਉਹ ਦੋਨੋਂ ਤਰੀਕੇ ਦੀ ਫਾਸਫੋਰਸ ਪੌਦੇ ਨੂੰ ਮਿਲੂਗੀ। ਤੀਸਰਾ, ਇਸ ਵਾਰ ਤੁਸੀਂ ਦੇਖਿਆ ਕਿ ਕਿੰਨੀ ਸ਼ਾਰਟੇਜ ਰਹੀ ਹੈ DAP ਦੀ।
ਬਹੁਤ ਜ਼ਿਆਦਾ।
ਆਪਾਂ ਪਹਿਲਾਂ ਨਾਲੋਂ ਵੱਧ ਖਰਚਾ ਕਰਕੇ ਕੁਝ ਸਮਾਨ ਖੇਤ ਦੇ ਵਿੱਚ ਪਾਉਣੇ ਆ, ਫਿਰ ਉਹ ਵੀ ਪੂਰਾ ਮਿਲਦਾ ਨਹੀਂ।
ਨਹੀਂ ਮਿਲਦਾ।
ਪਰ ਜਿਹੜੇ ਖੇਤ ਦੇ ਵਿੱਚ ਤੁਸੀਂ ਇਹਦੀ ਵਰਤੋਂ ਕਰੋਗੇ, ਤੁਸੀਂ ਦੇਖੋਗੇ ਕਿ ਜਿੰਨੀ DAP ਪਾਈ ਹੈ ਉਹ ਸਾਰੀ ਪੌਦੇ ਨੂੰ ਮਿਲੂਗੀ।
ਅੱਛਾ ਜੀ। ਠੀਕ ਹੈ।
ਦੂਜਾ, ਜਿਹੜੀ ਜ਼ਮੀਨ ਦੇ ਵਿੱਚ ਫਿਕਸ ਹੋਈ ਹੋਈ ਹੈ, ਜਦੋਂ ਰੋਮ ਬੰਦ ਹੋਏ ਹੋਏ ਆ, ਉਹ ਫਿਕਸ ਹੋਏ ਖੁੱਲਣਗੇ ਤਾਂ ਜ਼ਮੀਨ ਦੇ ਵਿੱਚ ਹਵਾ ਵੱਧ ਜਾਊਗੀ, ਪਾਣੀ ਵੱਧ ਜਾਊਗੀ, ਜੜ੍ਹਾਂ ਵੱਧ ਵਿਕਾਸ ਕਰਨਗੀਆਂ।
ਜਿੰਨਾ ਵੱਧ ਵਿਕਾਸ ਕਰਨਗੇ, ਉਨਾ ਹੀ ਡਾਇਆ ਉਹ ਜ਼ਿਆਦਾ ਕੰਜ਼ਿਊਮ ਕਰੇਗਾ ਬੂਟਾ।
ਕੋਈ ਵੀ ਖੁਰਾਕ ਹੋਈ, ਚਾਹੇ ਨਾਈਟ੍ਰੋਜਨ ਹੈ, ਪੋਟਾਸ਼ ਹੈ, ਜੋ ਵੀ ਹੈ, ਜੜ੍ਹਾਂ ਨਹੀਂ ਖਿੱਚਣੀ ਉਹਨੂੰ।
ਕੋਈ ਵੀ ਹੋਈ ਜਾਂ ਸਲਫਰ ਹੈ। ਠੀਕ ਹੈ ਜੀ।
ਫੇਰ ਫਾਸਫੋਰਸ ਦਾ ਇੱਕ ਵਧੀਆ ਚੀਜ਼ ਕੀ ਹੁੰਦੀ ਹੈ, ਜਿੱਥੇ ਤੁਸੀਂ ਇਹ ਚੀਜ਼ ਪਾਓਗੇ ਤੁਸੀਂ ਦੇਖੋਗੇ ਕਿ ਤੂੜੀ ਦੀ ਤੇ ਅਨਾਜ ਦੀ ਜਿਹੜੀ ਰੇਸ਼ੋ ਹੈ ਉਹਦੇ ਵਿੱਚ ਸੁਧਾਰ ਹੁੰਦਾ ਹੈ।
ਅੱਛਾ।
ਮੰਨ ਲਓ ਇੱਕ ਖੇਤ ਹੈ ਜਾਂ ਕੋਈ ਵੀ ਇੱਕ ਪਲਾਟ ਲਾ ਲਓ, ਉਹਦੇ ਵਿੱਚੋਂ 1 ਕੁਇੰਟਲ ਟੋਟਲ ਉਪਜ ਹੋਈ ਹੈ, ਜਿਹਦੇ ਵਿੱਚੋਂ 30 ਕਿਲੋ ਦਾਣੇ ਹੈ ਤੇ 70 ਕਿਲੋ ਤੂੜੀ ਹੈ।
ਠੀਕ ਹੈ। ਤੂੜੀ ਹੈ।
ਜੇਕਰ ਤੁਹਾਡੀ ਫਸਲ ਦੇ ਵਿੱਚ ਇਹ ਪ੍ਰੋਡਕਟ ਪਿਆ ਹੋਇਆ ਹੈ, ਉਹ ਦਾਣਿਆਂ ਦੀ ਰੇਸ਼ੋ ਵੱਧਦੀ ਹੈ। ਰੇਸ਼ੋ ਕਿਵੇਂ ਵੱਧਦੀ ਹੈ? ਕਈ ਵਾਰ ਦੇਖਦੇ ਹਾਂ ਬੱਲੀ ਦੇ ਜਮਾਂ ਉੱਪਰ ਵਾਲੇ ਪਾਸੋਂ ਥੋਥ ਰਹਿ ਜਾਂਦੀ ਹੈ, ਥੱਲੇ ਵਾਲੇ ਪਾਸੋਂ ਰਹਿ ਜਾਂਦੀ ਹੈ।
ਖਾਲੀ ਹੋ ਜਾਂਦੀ। ਖਾਲੀ ਹੋ ਜਾਂਦੀ।
ਉਹ ਫਾਸਫੋਰਸ ਦੀ ਘਾਟ ਦੇ ਲੱਛਣ ਹੁੰਦੇ ਆ। ਜਿੱਥੇ ਇਹ ਵਰਤੋਂ ਕਰੋਗੇ ਉੱਥੇ ਇਹ ਸਮੱਸਿਆ ਨਹੀਂ ਆਊਗੀ। ਦੋ ਚੀਜ਼ਾਂ ਹੋ ਗਈਆਂ। ਤੀਸਰੀ ਚੀਜ਼ ਆਉਂਦੀ ਹੈ ਪੋਟਾਸ਼।
ਪੋਟਾਸ਼।
ਪੋਟਾਸ਼ ਇੱਕ ਐਸਾ ਤੱਤ ਹੈ, ਆਪਣੇ ਜੇਕਰ ਦੀਨਾਨਗਰ ਦੀ ਜਾਂ ਪੂਰੇ ਪੰਜਾਬ ਦੀ ਹੀ ਗੱਲ ਕਰੀ ਜਾਵੇ, ਇੱਥੋਂ ਜਿਹੜੀ ਮਿੱਟੀ ਹੈ ਇਹ ਦਰਿਆ ਨਾਲ ਆਈ ਹੋਈ ਹੈ, ਪਹਾੜਾਂ ਤੋਂ ਆਈ ਹੋਈ ਹੈ।
ਠੀਕ।
ਪਹਾੜ ਦੇ ਵਿੱਚ ਪੋਟਾਸ਼ ਦੀ ਮਾਤਰਾ ਹੀ ਸਭ ਤੋਂ ਵੱਧ ਹੈਗੀ ਹੈ।
ਠੀਕ ਹੈ।
ਹੁਣ ਉਹ ਪੋਟਾਸ਼ ਆਪਣੀ ਜ਼ਮੀਨਾਂ 'ਚ ਵੀ ਆਈ ਹੈ, ਪਰ ਉਹਦੇ ਵਿੱਚ ਤੇ ਜਿਹੜੀ ਆਪਾਂ ਗੱਟਿਆਂ 'ਚ ਪਾਉਣਾ, ਇਹ ਫਰਕ ਕੀ ਹੈ? ਉਹ ਫਿਕਸ ਹੋਈ ਪਈ ਹੈ,
ਉਹ ਮਿੱਟੀ ਨਾਲ ਰਲੀ ਦੀ ਆ, ਮਿੱਟੀ ਨਾਲ ਫਿਕਸ ਹੋਈ ਦੀ ਆ, ਬੂਟਾ ਨਹੀਂ ਕੰਜ਼ਿਊਮ ਕਰਦਾ ਉਹਨੂੰ।
ਉਹਨੂੰ ਲੈ ਨਹੀਂ ਪਾਉਂਦਾ, ਉਹ ਇਮੋਬਾਈਲ ਹੈ।
ਇਮੋਬਾਈਲ ਹੈ।
ਖੁਰਾਕ ਜੜ ਦੇ ਨਾਲ ਲੱਗਣੀ ਜ਼ਰੂਰੀ ਹੈ।
ਲੱਗਣੀ ਜ਼ਰੂਰ।
ਕਈ ਖੁਰਾਕਾਂ ਮੋਬਾਈਲ ਹੁੰਦੀਆਂ, ਉਹ ਇੱਕ ਜਗ੍ਹਾ ਤੋਂ ਦੂਸਰੀ ਜਗ੍ਹਾ ਤੱਕ ਘੁੰਮਣ ਦੀ ਸ਼ਮਤਾ ਰੱਖਦੀਆਂ, ਪਰ ਜਿਹੜੀ ਪੋਟਾਸ਼ ਹੈ ਉਹ ਪ੍ਰੋਪਰ ਇਮੋਬਾਈਲ ਹੈ, ਉਹ ਜਿੱਥੇ ਪਈ ਹੈ ਉੱਥੇ ਹੀ ਪਈ ਰਹਿੰਦੀ ਹੈ।
ਸ਼ਮਤਾ ਰੱਖਦੀ ਆ ਉਹ। ਠੀਕ ਹੈ।
ਤਾਂ ਜੇਕਰ ਤੁਸੀਂ ਇਹਦੀ ਵਰਤੋਂ ਕਰ ਲਈ ਤਾਂ ਉਹ ਪੋਟਾਸ਼ ਵੀ ਪ੍ਰੋਪਰ ਮਿਲੂਗੀ।
ਠੀਕ ਹੈ।
ਠੀਕ ਹੈ ਜੀ। ਤਾਂ ਇਹ ਤਿੰਨ ਚੀਜ਼ਾਂ ਮਿਲ ਗਈਆਂ। ਪੋਟਾਸ਼ ਮਿਲਣ ਦੇ ਨਾਲ ਕੀ ਫਾਇਦਾ ਹੋਊਗਾ? ਜਿਹੜੀ ਹੀਟ ਨੂੰ, ਜ਼ਿਆਦਾ ਠੰਡ ਨੂੰ, ਜ਼ਿਆਦਾ ਧੁੰਦ ਨੂੰ, ਕਿਸੇ ਵੀ ਤਰੀਕੇ ਦੀ ਐਟਮੋਸਫੇਰਿਕ ਸਟ੍ਰੈਸ ਹੈ, ਚਾਹੇ ਕਈ ਵਾਰ ਕੀ ਹੁੰਦਾ ਜਦੋਂ ਕਣਕ ਦੇ ਪਕਾ ਦਾ ਟਾਈਮ ਆਉਂਦਾ ਉਦੋਂ ਗਰਮੀ ਵੱਧ ਲੱਗ ਜਾਂਦੀ ਹੈ, ਦਾਣੇ ਪਿੱਚ ਕੇ ਰਹਿ ਜਾਂਦੇ ਆ,
ਟੈਂਪਰੇਚਰ ਵੱਧ ਜਾਂਦਾ, ਉਹ ਇਕੱਠੇ ਹੋ ਜਾਂਦੇ ਆ ਦਾਣੇ, ਸਿਕੁੜ ਜਾਂਦੇ ਆ ਜਿਹਨੂੰ ਕਹਿੰਦੇ ਆ।
ਸੁੰਗੜ ਜਾਂਦੇ ਆ। ਪਰ ਜੇਕਰ ਇਹ ਦਵਾਈ ਪਾਈ ਹੋਈ ਪੋਟਾਸ਼ ਤੁਹਾਡੀ ਫਸਲ ਨੂੰ ਪ੍ਰੋਪਰ ਮਿਲੂਗੀ, ਦਾਣੇ ਨਹੀਂ ਸੁੱਕਣਗੇ,
ਦਾਣਾ ਫਿਰ ਇੱਕੋ ਲੈਵਲ ਦਾ ਬਣੇਗਾ, ਚੰਗਾ ਮੋਟਾ ਦਾਣਾ।
ਇੱਕੋ ਲੈਵਲ ਦਾ ਚੰਗਾ ਦਾਣਾ ਬਣੂਗਾ, ਭਾਰਾ ਦਾਣਾ ਬਣੂਗਾ।
ਠੀਕ ਹੈ।
ਦੂਸਰਾ, ਕੁਝ ਦਿਨ ਠੰਡ ਵੱਧ ਪੈਗੀ, ਕੁਝ ਦਿਨ ਧੁੱਪ ਨਾ ਮਿਲੀ, ਉਹਨੂੰ ਸਹਿਣ ਦੀ ਜਿਹੜੀ ਸ਼ਮਤਾ ਹੈ ਇਹਦੇ ਵਿੱਚ ਜਿਹੜੀ ਫਸਲ ਹੈ, ਦਵਾਈ ਹੈ, ਉਹ ਫਸਲ ਨੂੰ ਦੇਊਗੀ, ਉਹ ਸਹਿਣ ਕਰ ਸਕਦੀ ਹੈ, ਰੈਜ਼ਿਸਟੈਂਸ ਹੁੰਦੀ ਹੈ ਸਟ੍ਰੈਸ ਦੇ ਪ੍ਰਤੀ।
ਠੀਕ ਹੈ ਜੀ। pH level?
pH level ਦੀ ਜੇਕਰ ਗੱਲ ਕਰੀ ਜਾਵੇ, ਆਹ ਤੁਸੀਂ ਇੱਥੇ ਲੱਗਿਆ ਹੋਇਆ ਦੇਖ ਵੀ ਸਕਦੇ ਹੋ,
ਹਾਂਜੀ, ਤਿੰਨ ਕਲਰ ਆ।
ਹਰਾ ਰੰਗ ਤੁਸੀਂ ਦੇਖ ਰਹੇ ਹੋ, ਹਰਾ ਰੰਗ ਹਮੇਸ਼ਾ ਚੰਗੇਪਣ ਦਾ ਪ੍ਰਤੀਤ ਹੁੰਦਾ ਹੈ, ਲਾਲ ਰੰਗ ਡੇਂਜਰ ਹੁੰਦਾ ਹੈ।
ਡੇਂਜਰ।
ਆਪਣੀ ਫਸਲਾਂ ਦਾ ਜਿਹੜਾ pH ਹੈ ਉਹ ਲਾਲ ਦੇ ਵਿੱਚ ਹੈ।
ਠੀਕ ਹੈ।
ਲਾਲ ਤੋਂ ਭਾਵ ਕੀ ਹੈ ਕਿ ਸਾਡੀ ਜ਼ਮੀਨਾਂ ਦੇ pH 8 ਤੋਂ ਵੱਧ ਚੁੱਕੇ ਹੈ।
8 ਤੋਂ ਵੱਧ ਗਏ।
ਕੁਝ ਜ਼ਮੀਨਾਂ ਦੇ 8.5 ਹੈ, 8.3 ਹੈ, 8.5 ਹੈ, 9 ਹੈ, 9 ਤੱਕ ਵੀ ਹੈਗੀ ਹੈ।
ਠੀਕ ਹੈ।
ਜਿੰਨਾ pH ਵੱਧ ਹੈ, ਫਸਲਾਂ ਨੂੰ ਉਨੀ ਖੁਰਾਕ ਘੱਟ ਮਿਲਣੀ ਹੈ, ਖਰਚਾ ਕਿਸਾਨ ਦਾ ਉਨਾ ਹੀ ਜ਼ਿਆਦਾ ਹੋਣਾ ਹੈ, ਫਸਲ ਉਨੀ ਘੱਟ ਹੋਊ।
ਉਨੀ ਘੱਟ ਹੋਊਗੀ।
ਪਰ ਜੇਕਰ pH ਸਹੀ ਹੋਇਆ, ਖਰਚਾ ਘੱਟ ਹੋਊਗਾ, ਖੁਰਾਕਾਂ ਜਿੰਨੀਆਂ ਜ਼ਮੀਨ 'ਚ ਪਾਉਣੇ ਆ ਉਹ ਫਸਲਾਂ ਨੂੰ ਮਿਲਣਗੀਆਂ।
ਮਿਲਣਗੀਆਂ।
ਇੱਕ ਗੱਲ ਦਾ ਖਿਆਲ ਸਾਰੇ ਕਿਸਾਨ ਵੀਰ ਕਰਨ, ਦਵਾਈ ਦੁਕਾਨ ਤੋਂ ਲਿਜਾ ਕੇ ਖੇਤ ਵਿੱਚ ਸੁੱਟਣਾ ਇੱਕ ਗੱਲ ਹੈ, ਉਹ ਦਵਾਈ ਘੁਲ ਕੇ ਪੌਦੇ ਨੂੰ ਮਿਲਣਾ ਇਹ ਦੂਸਰੀ ਗੱਲ ਹੈ।
ਦੂਜੀ ਗੱਲ,
ਆਪਾਂ ਕਿਸ ਚੀਜ਼ ਤੇ ਕੰਮ ਕਰਨਾ ਹੈ ਕਿ ਆਪਣੀ ਫਸਲ ਨੂੰ ਖੁਰਾਕ ਮਿਲੇ।
ਮਿਲੇ ਤਾਂ ਉਹ ਬੂਟਾ ਵਧੀਆ ਤੰਦਰੁਸਤ ਤੇ ਖੁਸ਼ਹਾਲ ਹੋਵੇ।
ਹਾਂਜੀ, ਇੱਕ ਅਖੀਰ ਦੇ ਵਿੱਚ ਮੈਂ ਤੁਹਾਨੂੰ ਗੱਲ ਦੱਸਣਾ ਚਾਹੂੰਗਾ, ਬਹੁਤ ਸਾਰੀ ਕੰਪਨੀਆਂ ਬੈਕਟੀਰੀਆ ਦੇ ਨਾਲ ਜਿਹੜਾ ਮਟੀਰੀਅਲ ਪਾਉਂਦੀਆਂ ਉਹ ਬਹੁਤ ਹਲਕੇ ਕੁਆਲਿਟੀ ਦਾ ਹੁੰਦਾ ਹੈ।
ਠੀਕ ਹੈ।
ਜਿਹੜਾ ਇਹਦੇ ਵਿੱਚ ਪਾਇਆ ਹੋਇਆ ਹੈ, ਇਹ ਮਾਈਕਰੋਬੋਟ ਟੈਕਨੋਲੋਜੀ ਨਾਲ ਤਿਆਰ ਕੀਤਾ ਹੋਇਆ ਪ੍ਰੋਡਕਟ ਹੈ। ਇਹਦੇ ਵਿੱਚ ਜਿਹੜਾ ਇਨਰਟ ਮਟੀਰੀਅਲ ਹੈਗਾ ਉਹ ਵੀ ਇਹੋ ਜਿਹੀ ਕੁਆਲਿਟੀ ਦਾ ਹੈ ਕਿ ਫਸਲ ਦੀ ਸ਼ੁਰੂਆਤੀ ਗਰੋਥ ਤੋਂ ਲੈ ਕੇ ਅਖੀਰ ਤੱਕ ਇਹਨੂੰ ਪੀਲੇਪਨ ਤੋਂ ਬਚਾਊਗਾ, ਇਹਨੂੰ ਪੱਤਾ ਚੌੜਾ ਹੋਊਗਾ, ਝੰਡਾ ਪੱਤਾ ਹਰਾ ਰਹੂਗਾ।
ਬਚਾਊਗਾ। ਠੀਕ ਹੈ।
ਜੇ ਪੱਤੇ ਚੌੜੇ ਹੈ, ਸੂਰਜ ਦੀ ਰੋਸ਼ਨੀ ਨੂੰ ਵੱਧ ਤੋਂ ਵੱਧ ਆਪਦੇ ਵਿੱਚ ਅਬਜ਼ੌਰਬ ਕਰ ਰਹੇ ਹੈ।
ਅਬਜ਼ਰਵ ਕਰ,
ਠੀਕ ਉਸੇ ਤਰੀਕੇ ਨਾਲ ਜਿਵੇਂ ਸੋਲਰ ਪੈਨਲ ਹੁੰਦੇ ਆ, ਵੱਡਾ ਸੋਲਰ ਪੈਨਲ ਹੋਊਗਾ ਉਹ ਜ਼ਿਆਦਾ ਹੀਟ ਲੈਂਦਾ ਤੇ ਜ਼ਿਆਦਾ ਬਿਜਲੀ ਤਿਆਰ ਕਰਦਾ।
ਜ਼ਿਆਦਾ ਬਿਜਲੀ ਤਿਆਰ ਕਰ।
ਉਸੇ ਤਰੀਕੇ ਨਾਲ ਪੱਤਾ ਜ਼ਿਆਦਾ ਹਰਾ ਹੋਊਗਾ, ਨੋਰਮਲ ਹਰਾ ਹੋਊਗਾ, ਇਹ ਨਹੀਂ ਕਿ ਬਹੁਤ ਜ਼ਿਆਦਾ ਹਰਾ ਹੋ ਗਿਆ, ਉਹ ਯੂਰੀਆ ਨਾਲ ਹੁੰਦਾ।
ਯੂਰੀਆ ਵਾਂਗੂ ਬਹੁਤ ਜ਼ਿਆਦਾ ਹਰਾ ਨਹੀਂ ਹੁੰਦਾ, ਨੋਰਮਲ ਜਿੰਨੀ ਚਾਹੀਦੀ ਹੈ ਉਨਾ ਹਰਾਪਨ ਰਹੂਗਾ। ਪੱਤੇ ਦੀ ਹਾਈਟ, ਪੌਦੇ ਦੀ ਹਾਈਟ, ਪੱਤੇ ਦਾ ਚੌੜਾਪਨ ਉਹ ਚੰਗਾ ਰਹੂਗਾ।
ਚੌੜਾਪਨ
ਅਖੀਰ ਪਕਾਵ ਤੱਕ ਜਦੋਂ ਹਰਾ ਰਿਹਾ ਤਾਂ ਸੋਲਰ ਪੈਨਲ ਵਾਂਗੂ ਇਹ ਸੂਰਜ ਦੀ ਰੋਸ਼ਨੀ ਲਊਗਾ, ਉਹ ਦਾਣਿਆਂ ਵਿੱਚ ਟਰਾਂਸਫਰ ਕਰੂਗਾ ਤੇ ਦਾਣੇ ਬੱਲੀਆਂ ਜਿਹੜੀਆਂ ਭਰਮੀਆਂ ਹੋਣਗੀਆਂ, ਦਾਣੇ ਚੰਗੇ ਨਿਕਲਣਗੇ।
ਚੰਗੇ ਨਿਕਲਣ, ਵੇਟ ਵਾਲੇ ਨਿਕਲਣਗੇ।
ਤਾਂ ਕੁੱਲ ਮਿਲਾ ਕੇ ਇਹ ਹੈ ਕਿ ਕਣਕ ਦੀ ਫਸਲ ਲਈ ਇੱਕ ਵਰਦਾਨ ਦੇ ਵਾਂਗੂ ਦਵਾਈ ਸਾਬਤ ਹੋਊਗੀ। ਤਾਂ ਜਿੰਨੇ ਵੀ ਆਪਣੇ ਕਿਸਾਨ ਵੀਰ ਆ, ਉਹਨਾਂ ਨੂੰ ਬੇਨਤੀ ਹੈ ਕਿ ਤੁਸੀਂ ਥੋੜੀ ਘਣੀ ਥਾਂ ਦੇ ਵਿੱਚ ਇਹਦੀ ਵਰਤੋਂ ਕਰਕੇ ਜ਼ਰੂਰ ਦੇਖਣਾ, ਤਾਂ ਕਿ ਤੁਹਾਨੂੰ ਪਤਾ ਲੱਗੇ ਕਿ ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਇਸ ਦਵਾਈ ਦੀ ਵਰਤੋਂ ਕਰਨੀ ਹੈ, ਬਜਾਏ ਕਿ ਆਪਾਂ ਉਹਨਾਂ ਦਵਾਈਆਂ ਦੀ ਵਰਤੋਂ ਕਰੀਏ ਜਿਨ੍ਹਾਂ ਦੇ ਖਰਚਾ ਵੀ ਹੋ ਰਿਹਾ ਹੈ ਤੇ ਰਿਜ਼ਲਟ ਨਹੀਂ ਆ ਰਹੇ।
ਬਹੁਤ ਵਧੀਆ ਲੱਗਾ ਡਾਕਟਰ ਸਾਹਿਬ, ਤੁਸੀਂ ਸਾਨੂੰ ਇੰਨੀ ਵਧੀਆ ਜਾਣਕਾਰੀ ਦਿੱਤੀ ਹੈ, ਸਾਨੂੰ ਇੰਨਾ ਨੌਲੇਜ ਦਿੱਤਾ ਜੀ।
Thank you ਜੀ, ਬਹੁਤ ਬਹੁਤ ਧੰਨਵਾਦ ਜੀ।
ਧੰਨਵਾਦ ਭਾਈ ਸਾਰਿਆਂ ਨੂੰ, ਸਤਿ ਸ੍ਰੀ ਅਕਾਲ, ਧੰਨਵਾਦ।
ਸਤਿ ਸ਼੍ਰੀ ਅਕਾਲ।